ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਾਡੇ ਖਾਸ ਪ੍ਰੋਗਰਾਮ ਬਾਣੀ ਦੇ ਵਿੱਚ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਆਪ ਸਭ ਨੂੰ ਭਲੀਭਾਂਤ ਜਾਣਕਾਰੀ ਹੈ ਕਿ ਪ੍ਰੋਗਰਾਮ ਬਾਣੀ ਦੇ ਵਿੱਚ ਅਸੀਂ ਰੋਜ਼ਾਨਾ ਇੱਕ ਨਵਾਂ ਵਿਸ਼ਾ ਲੈ ਕੇ ਤੇ ਇੱਕ ਨਵੀਂ ਸ਼ਖਸੀਅਤ ਦੇ ਨਾਲ ਤੁਹਾਡੇ ਸਭ ਦੇ ਰੂਬਰੂ ਹੁੰਦੇ ਹਾਂ। ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਸਾਡੇ ਮਨਾਂ ਦੇ ਵਿੱਚ ਜੋ ਵੀ ਉਸ ਵਿਸ਼ੇ ਨੂੰ ਲੈ ਕੇ ਸਵਾਲ ਨੇ, ਉਹ ਸਾਰੇ ਕਲੀਅਰ ਹੋ ਜਾਣ। ਸਾਡੇ ਨਾਲ ਖਾਸ ਸ਼ਖਸੀਅਤਾਂ ਜੁੜਦੀਆਂ ਨੇ ਤੇ ਉਹਨਾਂ ਤੋਂ ਅਸੀਂ ਸਾਰੇ ਸਵਾਲਾਂ ਦੇ ਜਵਾਬ ਨੇ ਜਿਹੜੇ ਉਹ ਲੈਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਵੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੋਏ ਨੇ ਇਤਿਹਾਸਿਕ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਝਬਾਲ ਤਰਨਤਾਰਨ ਦੇ ਮੁੱਖ ਗ੍ਰੰਥੀ ਗਿਆਨੀ ਨਿਸ਼ਾਨ ਸਿੰਘ ਜੀ ਗੰਡੀਵਿੰਡ। ਗਿਆਨੀ ਨਿਸ਼ਾਨ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਬਾਣੀ ਪ੍ਰੋਗਰਾਮ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਪਾਦਨਾ, ਪਹਿਲਾ ਪ੍ਰਕਾਸ਼ ਪੁਰਬ, ਇਸ ਸਭ ਦੇ ਸੰਬੰਧੀ ਅਸੀਂ ਵੱਖ-ਵੱਖ ਮਹਿਮਾਨਾਂ ਦੇ ਨਾਲ ਵਿਚਾਰ ਕਰ ਰਹੇ ਹਾਂ। ਗਿਆਨੀ ਨਿਸ਼ਾਨ ਸਿੰਘ ਜੀ ਨਾਲ ਵੀ ਅਸੀਂ ਇਸ ਵਿਸ਼ੇ ਸੰਬੰਧੀ ਵਿਚਾਰ ਕਰ ਚੁੱਕੇ ਹਾਂ ਤੇ ਅੱਜ ਅਸੀਂ ਜਿਹੜਾ ਵਿਸ਼ਾ ਲੈਣ ਜਾ ਰਹੇ ਹਾਂ ਉਹ ਬਹੁਤ ਹੀ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਿਵੇਂ ਕਰਨਾ ਹੈ ਔਰ ਕੀ ਸਤਿਕਾਰ ਹੈ, ਮਰਿਆਦਾ ਹੈ, ਉਸੇ ਤਰ੍ਹਾਂ ਬਹਾਲ ਹੈ ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਸ਼ੁਰੂ ਕੀਤੀ ਸੀ। ਤੇ ਨਾਲ ਹੀ ਨਾਲ ਕੁਝ ਹੋਰ ਸਵਾਲਾਂ ਦੇ ਜਵਾਬ ਅਸੀਂ ਗਿਆਨੀ ਨਿਸ਼ਾਨ ਸਿੰਘ ਜੀ ਤੋਂ ਲਵਾਂਗੇ। ਸ਼ੁਰੂ ਕਰਦੇ ਹਾਂ ਅੱਜ ਦਾ ਬਾਣੀ ਵਿਚਾਰ। ਸੋ ਗਿਆਨੀ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਬਾਰੇ ਅਸੀਂ ਮੁੱਖ ਤੌਰ ਤੇ ਅੱਜ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਇਹ ਜ਼ਰੂਰ ਜਾਣਨਾ ਚਾਹੁੰਦੇ ਹਾਂ, ਸਾਡੇ ਜਿਹੜੀ ਸੰਗਤ ਹੈ ਉੱਥੋਂ ਸਵਾਲ ਆਇਆ ਸੀ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਦੀਵੀ ਗੁਰੂ ਥਾਪਿਆ, ਤਾਂ ਕੀ ਮਕਸਦ ਸੀ ਸ਼ਬਦ ਗੁਰੂ ਨੂੰ ਜੁਗੋ ਜੁਗ ਅਟਲ ਗੁਰੂ ਥਾਪਣ ਦਾ?
ਹਾਂਜੀ, ਇਹ ਅੱਜ ਦੇ ਸਮੇਂ ਦੀ ਲੋੜ ਆ, ਸਾਡੇ ਦਰਸ਼ਕਾਂ ਨੂੰ ਵੱਧ ਤੋਂ ਵੱਧ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ।
ਜੀ।
ਅਸਲ ਵਿੱਚ ਸ਼ਬਦ ਗੁਰੂ ਦਾ ਸਿਧਾਂਤ ਜਿਹੜਾ ਸੀ, ਗੁਰੂ ਨਾਨਕ ਦੇਵ ਜੀ ਨੇ ਹੀ ਬੰਨ੍ਹ ਦਿੱਤਾ ਸੀ। ਜਦੋਂ ਸਿੱਧ ਜੋਗੀਆਂ ਨਾਲ ਗੱਲ ਕੀਤੀ, ਉਹਨਾਂ ਨੇ ਪੁੱਛਿਆ ਸੀ ਕਿ ਕਵਣ ਗੁਰੂ ਕਿਸ ਕਾ ਤੂੰ ਚੇਲਾ, ਤੇ ਉਹਨਾਂ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸੁਰਤ ਤੋਂ ਚੇਲਾ।
ਸੋ ਇਸੇ ਤਰ੍ਹਾਂ ਜਦੋਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਮਹਾਨ ਪਾਵਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕੀਤੀ ਔਰ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬੜੇ ਅਦਬ ਸਤਿਕਾਰ ਦੇ ਸਹਿਤ ਉਸ ਵੇਲੇ ਦੀ ਪਰਮ ਹਸਤੀ ਬਾਬਾ ਬੁੱਢਾ ਸਾਹਿਬ ਜੀ ਦੇ ਪਾਸੋਂ ਕਰਵਾਇਆ ਗਿਆ। ਜਿਵੇਂ ਜਿਵੇਂ ਅਸੀਂ ਵਿਦਵਾਨ ਜਨਾਂ ਨੂੰ ਪੜ੍ਹਦੇ ਹਾਂ ਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਮੁਬਾਰਕ ਪਾਵਨ ਸਰੂਪ, ਭਾਵੇਂ ਕਿ ਉਦੋਂ ਜੇ ਸਤਿਗੁਰੂ ਨਹੀਂ ਸਨ ਬਣੇ, ਪਰ ਸਾਡੇ ਸਤਿਗੁਰੂ ਜੀ ਹੋਣ ਕਰਕੇ ਅਸੀਂ ਸਤਿਗੁਰੂ ਗੁਰੂ ਸ਼ਬਦ ਵੀ ਵਰਤ ਸਕਦੇ ਹਾਂ।
ਜੀ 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 ਜੀ
ਜਿਸ ਵੇਲੇ ਆਏ, ਆਉਂਦਿਆਂ ਸਾਰ ਆਉਂਦਿਆਂ ਨੂੰ ਦੀਵਾਨ ਸੱਜੇ ਹੋਏ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਬਾਬਾ ਬੁੱਢਾ ਸਾਹਿਬ ਜੀ ਨੇ ਕੀਤਾ।
ਜੀ ਜੀ।
ਇੰਜ ਕਹਿ ਲਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਸ ਦਿਨ ਇਹਨਾਂ ਦਾ ਪਹਿਲਾ ਪ੍ਰਕਾਸ਼ ਹੋਇਆ ਸੰਨ 1604 ਦੇ ਵਿੱਚ, ਉਸੇ ਦਿਨ ਹੀ ਗ੍ਰੰਥੀ ਸਿੰਘ ਵੀ ਹੋਂਦ ਵਿੱਚ ਆਇਆ।
ਜੀ ਜੀ।
ਸੋ ਸਾਰੀ ਦਿਹਾੜੀ ਦੀਵਾਨ ਸਜੇ। ਜਦੋਂ ਸ਼ਾਮ ਦਾ ਵਕਤ ਆਇਆ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰਾਂ ਨੂੰ ਪੁੱਛਿਆ ਕਿ ਇਸ ਪਵਿੱਤਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ ਜਿਹੜੀ ਹੁਣ ਆਪਾਂ ਕਿੱਥੇ ਲਿਜਾਣੀ ਹੈ? ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕੋਠਾ ਸਾਹਿਬ ਵਿਖੇ। ਫਿਰ ਬੜੇ ਸਤਿਕਾਰ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਤੋਂ ਇਹ ਮੁਬਾਰਕ ਗ੍ਰੰਥ ਨੂੰ ਬੜੇ ਸਤਿਕਾਰ ਦੇ ਸਹਿਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੋਠਾ ਸਾਹਿਬ ਵਿਖੇ ਲਿਜਾਇਆ। ਔਰ ਇਤਿਹਾਸਕਾਰ ਲਿਖਦੇ ਨੇ ਤੇ ਇਹ ਗੱਲ ਮੰਨਣ ਦੇ ਅੰਦਰ ਵੀ ਸੱਚ ਹੈ, ਅਸੀਂ ਇਹਨੂੰ ਗੱਲ ਨੂੰ ਇਗਨੋਰ ਨਹੀਂ ਕਰ ਸਕਦੇ। ਜਿਸ ਦਿਨ ਤੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ਮਾਨ ਹੋ ਗਏ ਔਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਮੇਰੇ ਪੰਜਵੇਂ ਪਾਤਸ਼ਾਹ ਉਸ ਦਿਨ ਤੋਂ ਆਪਣਾ ਆਸਣ ਜਿਹੜਾ ਸੀ ਭੁੰਜੇ ਲਾ ਲੈਂਦੇ ਸੀ।
ਜੀ,
ਇਹ ਸ਼ਬਦ ਗੁਰੂ ਹੈ, ਕਿਉਂਕਿ ਇਹ ਸ਼ਬਦ ਗੁਰੂ ਜਿਹੜਾ ਹੈ ਨਾ, ਅਸੀਂ ਕਈ ਵਾਰ ਸਾਡੇ ਜਿਹੜੇ ਕੁਝ ਕੱਚ ਘੜ ਸਾਖੀਕਾਰ, ਮੈਂ ਇਹ ਸ਼ਬਦ ਵਰਤ ਸਕਦਾ ਉਹਨਾਂ ਦੇ ਵਾਸਤੇ, ਜਿਹੜੇ ਗੁਰਬਾਣੀ ਨੂੰ ਨਹੀਂ ਪੜ੍ਹਦੇ, ਗੁਰਬਾਣੀ ਨੂੰ ਸਮਝਦੇ ਨਹੀਂ ਔਰ ਸੁਣੀਆਂ ਸੁਣਾਈਆਂ ਸਾਖੀਆਂ ਦੇ ਮੁਤਾਬਕ ਕਹਿਣ ਲੱਗ ਪੈਂਦੇ ਨੇ ਜੀ ਗੁਰਬਾਣੀ ਜਿਹੜੀ ਆ ਇਹ ਵੇਦਾਂ ਦਾ ਸਾਰ ਹੈ, ਸਿਮਰਤੀਆਂ ਦਾ ਸਾਰ ਹੈ।
ਜੀ ਬਿਲਕੁਲ,
ਕਿਉਂਕਿ ਜੇ ਅਸੀਂ ਥੋੜ੍ਹਾ ਜਿਹਾ ਵੇਖੀਏ ਵਾਚੀਏ ਨਾ, ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਲਾਲੋ ਜੀ ਨਾਲ ਮਿਲੇ ਤੇ ਬਾਬਰ ਬਾਣੀ ਦੇ ਬਾਰੇ ਵਿੱਚ ਗੱਲਾਂ ਕਰਦੇ ਨੇ ਤਾਂ ਬੜੇ ਪਿਆਰ ਨਾਲ ਕਹਿੰਦੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਭਾਵ ਜੋ ਵਾਹਿਗੁਰੂ ਅਕਾਲ ਪੁਰਖ ਜੀ ਮੇਰੇ ਕੋਲੋਂ ਬੁਲਾ ਰਹੇ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਮਿਲਾਲੋ।
ਬਿਲਕੁਲ। ਗਿਆਨ ਵੇ ਲਾਲੋ
ਸੋ ਸਪਸ਼ਟ ਹੋ ਜਾਂਦਾ ਹੈ ਕਿ ਇਹ ਬਾਣੀ ਜਿਹੜੀ ਹੈ ਇਹ ਵੇਦਾਂ ਜਾਂ ਸਿਮਰਤੀਆਂ ਆਦਿ ਦਾ ਸਾਰ ਨਹੀਂ ਹੈ।
ਸਾਰ ਨਹੀਂ ਹੈ, ਬਿਲਕੁਲ।
ਇੱਕ ਹੋਰ ਮੈਂ ਪਾਵਨ ਫਰਮਾਨ ਆਪ ਜੀ ਨਾਲ ਸਾਂਝਾ ਕਰ ਦੇਵਾਂ। ਜਦੋਂ ਇਹੀ ਜੋਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪੰਜਵੇਂ ਸਰੂਪ ਵਿੱਚ ਵਿਚਰੀ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਹਾਂ ਆਪੋਂ ਬੋਲਣਾ ਜਾਣਦਾ, ਮੈਂ ਕਹਿਆ ਸਭ ਹੁਕਮ ਆਓ ਜੀਓ, ਮੈਨੂੰ ਕੁਛ ਵੀ ਬੋਲਣਾ ਨਹੀਂ ਆ ਰਿਹਾ ਭਾਈ, ਉਹ ਜੋ ਵਾਹਿਗੁਰੂ ਅਕਾਲ ਪੁਰਖ ਮੇਰੇ ਕੋਲੋਂ ਬੁਲਾ ਰਿਹਾ ਮੈਂ ਬੋਲ ਰਿਹਾ। ਤੇ ਇਸ ਪਾਵਨ ਪੰਕਤੀ ਨੂੰ ਅਸੀਂ ਕਦੇ ਵੀ ਭੁੱਲਦੇ ਨਹੀਂ। ਤਕਰੀਬਨ ਸਾਨੂੰ ਸਾਰਿਆਂ ਨੂੰ ਯਾਦ ਹੈ, ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ।
ਤਿੰਨ ਸਗਲੀ ਚਿੰਤ ਮਿਟਾਈ।
ਹੁਣ ਜੇ ਇੰਨੇ ਪਾਵਨ ਫਰਮਾਨ ਵੀ ਸਾਡੇ ਕੋਲ ਹੋਣ, ਗਵਾਹੀਆਂ ਹੋਣ, ਹਾਲੇ ਵੀ ਅਸੀਂ ਕਹੀ ਜਾਈਏ ਇਹ ਵੇਦਾਂ ਦਾ ਸਾਰ ਹੈ, ਸਿਮਰਤੀਆਂ ਦਾ ਸਾਰ ਹੈ, ਤੇ ਇਹ ਸਾਡੇ ਵਾਸਤੇ ਬੜੀ ਬੇਸਮਝੀ ਦਾ ਕਾਰਨ ਹੈ।
ਜੀ ਜੀ, ਬਿਲਕੁਲ ਕਹਿਣਾ।
ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵੇਖੋ ਇਹ ਸ਼ਬਦ ਸਰੂਪ ਦਾ ਸਤਿਕਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਵੇਂ ਕਰਦੇ ਨੇ। ਜਿਸ ਦਿਨ ਤੋਂ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ, ਉਸ ਦਿਨ ਤੋਂ ਆਪ ਨੇੜੇ ਭੁੰਜੇ ਆਸਣ ਲਾਉਂਦੇ ਨੇ।
ਬਿਲਕੁਲ ਬਿਲਕੁਲ।
ਇਹ ਸਤਿਕਾਰ ਸੀ।
ਔਰ ਅੱਜ ਵੀ ਕੋਠਾ ਸਾਹਿਬ ਵਿਖੇ ਗੁਰੂ ਸਾਹਿਬ ਦਾ ਜਿਹੜਾ ਆਸਨ ਵਜੋਂ ਉੱਥੇ ਚਾਦਰ ਵਿਛਾਈ ਹੈ।
ਜਦੋਂ ਹਾਂਜੀ, ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਜਿਹੜੇ ਸਨ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਲਕਿ ਸ਼ਬਦ ਸਰੂਪ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕਿਵੇਂ ਸਤਿਕਾਰ ਕਰਦੇ ਸਨ। ਸੋ ਖੈਰ, ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਦੋਂ ਉਹਨਾਂ ਨੇ ਨੰਦੇੜ ਦੀ ਧਰਤੀ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ ਜਦੋਂ ਉਸ ਮੁਬਾਰਕ ਧਰਤੀ ਦੇ ਉੱਪਰ ਇਸ ਪੰਜ ਭੂਤਕ ਸਰੀਰ ਨੂੰ ਛੱਡਣਾ ਚਾਹਿਆ ਤੇ ਗੁਰੂ ਕੇ ਸਿੱਖਾਂ ਨੇ ਜਦੋਂ ਸਵਾਲ ਕੀਤੇ, ਸਤਿਗੁਰੂ ਜੀ ਸਾਨੂੰ ਕਿਸ ਦੇ ਲੜ ਲਾ ਰਹੇ ਹੋ?
ਜੀ ਜੀ
ਮੰਨ ਲਓ ਕਿ ਜੇ ਸਿੱਖ ਨਾ ਵੀ ਸਵਾਲ ਕਰਦੇ ਤੇ ਸਤਿਗੁਰੂ ਤੇ ਬਖਸ਼ਿੰਦੇ, ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਉਹਨਾਂ ਤੇ ਫਿਰ ਵੀ ਦੱਸਣਾ ਸੀ ਚੰਗਾ ਹੋ ਗਿਆ ਸਿੱਖਾਂ ਨੇ ਆਪ ਹੀ ਪੁੱਛ ਲਿਆ।
ਜੀ।
ਔਰ ਉਹਨਾਂ ਨੇ ਕਿਹਾ ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ, ਜਾਂ ਇੰਜ ਕਹਿ ਲਈਏ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸਰੀਰ ਪੰਥ ਜੀ, ਪੰਥ ਗ੍ਰੰਥ।
ਭਾਵੇਂ ਇਹ ਬੋਲ ਕਲਗੀਧਰ ਪਾਤਸ਼ਾਹ ਜੀ ਦੇ ਨਹੀਂ, ਪਰ ਜਿਹੜੇ ਵਿਦਵਾਨ ਜਣਾ ਕਵੀ ਜਣਾ ਨੇ ਲਿਖੇ ਨੇ, ਜਿਹੜੇ ਨੇੜੇ ਸੀ, ਜੋ ਗੁਰੂ ਜੀ ਨੇ ਸ਼ਬਦ ਉਚਾਰਨ ਕੀਤੇ ਉਹਨਾਂ ਨੂੰ ਹੀ ਕਲਮਬੰਦ ਕੀਤਾ ਹੈ।
ਬਿਲਕੁਲ
ਕਦੀ ਸਾਨੂੰ ਇਹ ਸ਼ੰਕਾ ਨਹੀਂ ਕਰਨਾ ਚਾਹੀਦਾ ਕਿ ਇਹ ਦੋਹਰਾ ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ ਹੈ ਜੀ। ਗੁਰੂ ਸਾਹਿਬ ਦੇ ਵਿਚਾਰਾਂ ਨੂੰ ਕਵੀ ਜਣਾ ਨੇ ਕਲਮਬੰਦ ਕੀਤਾ ਹੈ।
ਬਿਲਕੁਲ, ਇੱਕ ਸਮਝਾਉਣ ਦੇ ਲਈ ਸ਼ਬਦਾਵਲੀ।
ਹਾਂਜੀ। ਔਰ ਦੂਸਰੀ ਗੱਲ ਰਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸੌਂਪੀ, ਕੀ ਉਸ ਸਮੇਂ ਕੋਈ ਹੋਰ ਸਿੱਖ ਨਹੀਂ ਸੀ?
ਜੀ
ਕੀ ਉਸ ਵੇਲੇ ਕੋਈ ਹੋਰ ਬ੍ਰਹਮ ਅਵਸਥਾ ਦਾ ਪਾਤਰ ਨਹੀਂ ਸੀ?
ਬਿਲਕੁਲ
ਵੇਖੋ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦੂਰ ਅੰਦੇਸੀ ਸਨ, ਉਹਨਾਂ ਦੇ ਕੋਲੋਂ ਕੁਝ ਲੁਕਿਆ ਛਿਪਿਆ ਨਹੀਂ ਸੀ। ਉਹਨਾਂ ਨੇ ਸ਼ਬਦ ਗੁਰੂ ਦੇ ਉੱਪਰ ਉਸ ਦਿਨ ਤੋਂ ਮੋਹਰ ਲਾ ਦਿੱਤੀ, ਭਾਵੇਂ ਕਿ ਇਹ ਸ਼ਬਦ ਸਿਧਾਂਤ ਜਿਹੜਾ ਗੁਰੂ ਨਾਨਕ ਦੇਵ ਜੀ, ਬਲਕਿ ਉਹਨਾਂ ਦੀ ਹੀ ਜੋਤ ਦਸਵੇਂ ਜਾਮੇ ਵਿੱਚ ਆਣ ਕੇ ਸਰਬੰਸਦਾਨੀ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਨੂੰ ਗੁਰੂ ਪਦਵੀ ਦੇ ਰਹੇ ਨੇ।
ਜੀ
ਮੈਂ ਕਈ ਵਾਰ ਜਦੋਂ ਸ੍ਰੀ ਗੁਰਪ੍ਰਤਾਪ ਸਰੂਪ ਜੀ ਦੀ ਕਥਾ ਕਰਦਾ ਹਾਂ ਜਾਂ ਪੜ੍ਹਦਾ ਹਾਂ, ਬੜੀ ਹੈਰਾਨਗੀ ਹੁੰਦੀ ਹੈ, ਕਵੀ ਜੀ ਨੇ ਸਭ ਕੁਝ ਲਿਖਿਆ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇਣ ਤੋਂ ਪਤਾ ਨਹੀਂ ਉਹ ਕਿਉਂ ਚੁੱਪ। ਇਸ ਤਰ੍ਹਾਂ ਕੁਝ ਹੋਰ ਵੀ ਸਾਡੇ ਲਿਖਾਰੀ ਨੇ ਜਿਹੜੇ ਇਹ ਗੱਲ ਤੋਂ ਜਿਵੇਂ ਕੁਝ ਕਹਿਣ ਤੋਂ ਸੰਕੋਚ ਕਰਦੇ ਹੋਣ, ਪਰ ਬਹੁਤ ਸਾਰੇ ਸਾਡੇ ਲਿਖਾਰੀ ਜਣਾ ਨੇ, ਸਾਡੇ ਜਿਹੜੇ ਗੁਰੂ ਸਾਹਿਬ ਜੀ ਦੇ ਨਿਕਟਵਰਤੀ ਸਨ ਭਾਈ ਨੰਦ ਲਾਲ ਜੀ ਵਰਗੇ, ਉਹਨਾਂ ਸਾਰੀਆਂ ਹਸਤੀਆਂ ਦੀਆਂ ਲਿਖਤਾਂ ਨੂੰ ਪੜ੍ਹਨ ਤੋਂ ਪਤਾ ਚੱਲਦਾ ਹੈ ਕਿ ਕਲਗੀਧਰ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਜਿਹੜੀ ਸੀ ਉਹ ਸੌਂਪ ਦਿੱਤੀ।
ਬਿਲਕੁਲ।
ਹੁਣ ਸਵਾਲ ਇਹ ਉੱਠਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਲੱਖਣਤਾ ਕੀ ਸੀ, ਕਿਉਂ ਗੁਰਤਾ ਗੱਦੀ ਸੌਂਪੀ?
ਬਿਲਕੁਲ ਬਿਲਕੁਲ ਜੀ
ਕਿਉਂਕਿ ਜਦੋਂ ਵੀ ਅਸੀਂ ਪੁਰਾਣ ਕਥਾਵਾਂ ਨੂੰ ਪੜ੍ਹਦੇ ਹਾਂ, ਇਤਿਹਾਸ ਨੂੰ ਪੜ੍ਹਦੇ ਹਾਂ, ਜਾਂ ਅੱਜ ਤੱਕ ਕਿਸੇ ਵੀ ਗ੍ਰੰਥ ਪੋਥੀ ਨੂੰ ਗੁਰੂ ਪਦਵੀ ਦਾ ਦਰਜਾ ਪ੍ਰਾਪਤ ਨਹੀਂ ਹੋਇਆ।
ਬਿਲਕੁਲ, ਦੁਨੀਆ ਭਰ ਦੇ ਵਿੱਚ।
ਕੇਵਲ, ਹਾਂ, ਦੁਨੀਆ ਭਰ ਦੇ ਵਿੱਚ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਪਦ ਜਿਹੜਾ ਸੀ ਉਹ ਪ੍ਰਾਪਤ ਹੋਇਆ।
ਜੀ ਜੀ।
ਕਿਉਂ? ਮੇਰੇ ਖਿਆਲ ਦੇ ਮੁਤਾਬਕ ਮੇਰੀ ਸਮਝ ਘੱਟ ਹੈ, ਮੈਂ ਇਸ ਦੇ ਬਾਰੇ ਦੇ ਵਿੱਚ ਬਹੁਤਾ ਕਲੀਅਰ ਨਹੀਂ ਕਰ ਸਕਦਾ, ਤੇ ਜਿਹੜੀ ਗੱਲ ਦੀ ਸਾਨੂੰ ਨਾ ਸਮਝ ਲੱਗੇ ਸਾਨੂੰ ਗੁਰੂ ਸਾਹਿਬ ਤੋਂ ਪੁੱਛ ਲੈਣੀ ਚਾਹੀਦੀ ਹੈ। ਔਰ ਦੂਜੀ ਗੱਲ ਇਹ, ਸਾਨੂੰ ਭਾਈ ਸਾਹਿਬ ਭਾਈ ਗੁਰਦਾਸ ਜੋ ਸਿੱਖ ਪੰਥ ਦੇ ਮਹਾਨ ਵਿਦਵਾਨ ਨੇ ਔਰ ਜਿਨ੍ਹਾਂ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਿਖਾਰੀ ਵਜੋਂ ਸੇਵਾ ਨਿਭਾਈ ਸੀ, ਉਹਨਾਂ ਨੂੰ ਜ਼ਰੂਰ ਪੁੱਛ ਲੈਣਾ ਚਾਹੀਦਾ। ਜਦੋਂ ਤੇ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਗੁਰਬਾਣੀ ਦੇ ਵਿੱਚ ਇਹ ਸਪਸ਼ਟ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮੰਨੇ, ਪ੍ਰਤੱਖ ਗੁਰੂ ਨਿਸਤਾਰੇ।
ਗੁਰੂ ਹੈ ਬਾਣੀ, ਅੰਮ੍ਰਿਤ ਸਾਰੇ ਨਿਸਤਾਰੇ।
ਜਦੋਂ ਅਸੀਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੁੱਛਦੇ ਨਾ, ਉਹਨਾਂ ਬੜੀਆਂ ਪਿਆਰੀਆਂ ਪਿਆਰੀਆਂ ਉਦਾਹਰਨਾਂ ਦਿੱਤੀਆਂ।
ਕਹਿੰਦੇ ਦੇਖੋ, ਕੋਈ ਸਾਗਰ ਤੇ ਚਲਿਆ ਜਾਂਦਾ ਹੈ ਤੇ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਾਂ ਹੀ ਵੇਖ ਲਈਏ, ਪਹਿਲੀ ਗੱਲ ਸਾਨੂੰ ਸਮਾਂ ਨਹੀਂ ਮਿਲਦਾ, ਜਾਵਾਂਗੇ ਅਸੀਂ ਲਹਿਰਾਂ ਵੇਖ ਕੇ ਆ ਜਾਵਾਂਗੇ, ਜਹਾਜ਼ਾਂ ਦੇ ਵਿੱਚ ਝੂਟੇ ਲੈ ਕੇ ਆ ਜਾਵਾਂਗੇ। ਕਹਿੰਦੇ ਜੈਸੇ ਤੋਂ ਸਕਲ ਨਿਧ ਪੂਰਨ ਸਮੁੰਦਰ ਵਿਖੇ, ਜਿਵੇਂ ਸੁੱਚੇ ਮੋਤੀ ਆ ਜਿਹੜੇ ਨੇ ਉਹ ਸਮੁੰਦਰ ਦੇ ਵਿੱਚ ਨੇ, ਸਾਰੇ ਖਜ਼ਾਨੇ ਨੇ। ਜੈਸੇ ਤੋਂ ਸਕਲ ਨਿਧ ਪੂਰਨ ਸਮੁੰਦਰ ਵਿਖੇ, ਹੰਸ ਮਰ ਜੀਵਾ ਨੇਚੇ ਪ੍ਰਸਾਦ ਪਾਵੇ। ਪਰ ਉਹ ਸੁੱਚੇ ਮੋਤੀਆਂ ਨੂੰ ਪ੍ਰਾਪਤ ਕੌਣ ਕਰਦਾ ਹੈ? ਹੰਸ। ਉੱਚੀ ਸੁੱਚੀ ਸੋਚ ਵਾਲਾ, ਅੰਦਰੋਂ ਬਾਹਰੋਂ ਨਿਰਮਲ, ਉਹ ਡੁਬਕੀ ਲਗਾਉਂਦਾ, ਪ੍ਰਾਪਤ ਕਰ ਲੈਂਦਾ।
ਜੀ, ਬਿਲਕੁਲ।
ਇਸੇ ਤਰ੍ਹਾਂ ਜਿਹੜੀ ਗੁਰਬਾਣੀ ਇਹ ਗਿਆਨ ਦਾ ਸਾਗਰ ਹੈ ਔਰ ਇੱਕ ਇੱਕ ਸ਼ਬਦ ਜਿਹੜਾ ਉਹ ਸੁੱਚਾ ਮੋਤੀ ਹੈ।
ਜੀ।
ਹੁਣ ਜਿਹੜਾ ਗੁਰਬਾਣੀ ਨੂੰ ਪੜ੍ਹਦਾ ਹੈ, ਸਮਝਦਾ ਹੈ, ਉਹ ਕਹਿੰਦਾ ਸੁਮੇਰ ਪਰਬਤ ਦੀ ਤਰ੍ਹਾਂ ਡੋਲ ਹੈ, ਇਹਨੂੰ ਕੋਈ ਨਹੀਂ ਡੁਲਾ ਸਕਦਾ। ਭਾਵੇਂ ਕੋਈ ਆਖੇ ਮੈਂ 9 ਮਣ ਦਾ ਗ੍ਰੰਥ ਬਣਾ ਲਿਆ, ਭਾਵੇਂ ਕੋਈ ਉਹ ਨੀਚ ਭਣਿਆਰੇ ਵਾਂਗੂ ਕੋਈ ਗ੍ਰੰਥ ਬਣਾ ਲਵੇ, ਬਰਾਬਰ ਤਾਂ ਕਰਨ ਲੱਗੇ, ਕਦੀ ਵੀ ਕੋਈ ਗੁਰਬਾਣੀ ਦੀ ਵਿਚਾਰਧਾਰਾ ਨੂੰ ਡੁਲਾ ਨਹੀਂ ਸਕਦਾ, ਕਿਉਂਕਿ ਗੁਰਬਾਣੀ ਨਿਰੋਲ ਸੱਚ ਹੈ ਔਰ ਗੁਰਬਾਣੀ ਵਿੱਚ ਕੋਈ ਊਣਤਾ ਹੀ ਨਹੀਂ।
ਜੀ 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 ਜੀ, ਬਿਲਕੁਲ ਜੀ
ਇੱਕ ਐਂਕਰ ਨੇ ਇੱਕ ਬੜੀ ਵਧੀਆ ਗੱਲ ਕੀਤੀ ਸੀ, ਇੱਕ ਟੀਵੀ ਪ੍ਰੋਗਰਾਮ ਚੱਲ ਰਿਹਾ ਸੀ ਤੇ ਉਹਨੇ ਜਿਹੜੇ ਪਾਰਟਿਸਪੇਟ ਕਰ ਰਹੇ ਸੀ ਨਾ, ਉਹਨਾਂ ਨੂੰ ਸਵਾਲ ਕੀਤਾ, ਕਹਿਣ ਲੱਗਾ ਜੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਕੁਝ ਹੈ। ਸਾਰਿਆਂ ਦੇ ਚਿਹਰੇ ਖਿੜ ਗਏ, ਇਹ ਤੇ ਬੜੀ ਸੋਹਣੀ ਗੱਲ ਕੀਤੀ, ਵਾਕਿਆ ਸਭ ਕੁਝ ਹੈ। ਜਦੋਂ ਸਾਰੇ ਪ੍ਰਸੰਨ ਹੋ ਗਏ ਤੇ ਨਾਲ ਹੀ ਉਹਨਾਂ ਨੇ ਕਹਿ ਦਿੱਤਾ ਗੁਰੂ ਗ੍ਰੰਥ ਸਾਹਿਬ 'ਚ ਇੱਕ ਚੀਜ਼ ਨਹੀਂ ਹੈ। ਹੁਣ ਸਾਰੇ ਚੁੱਪ ਹੋ ਗਏ, ਇੱਕ ਚੀਜ਼ ਨਹੀਂ ਹੈ। ਜਦੋਂ ਉਹਨੂੰ ਪਤਾ ਨਾ ਲੱਗਾ, ਫਿਰ ਉਸ ਐਂਕਰ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਭਾਈ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਕੁਝ ਹੈ ਪਰ ਝੂਠ ਨਹੀਂ ਹੈ, ਇੱਕ ਚੀਜ਼ ਨਹੀਂ ਹੈ, ਤੇ ਉਹ ਕੀ ਹੈ?
ਜੀ,
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਝੂਠ ਨਹੀਂ ਹੈ।
ਝੂਠ ਨਹੀਂ ਹੈ, ਝੂਠ ਨਹੀਂ। ਬਿਲਕੁਲ, ਇਹ ਸਭ ਬਹੁਤ ਵੱਡੀ ਗੱਲ ਹੈ। ਸੋ ਆਪ ਜੀ ਨੇ ਜੋ ਸਮਝਾਉਣੀ ਕੀਤੀ ਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਕੀ ਜਿਹੜਾ ਮਕਸਦ ਸੀਗਾ ਸ਼ਬਦ ਗੁਰੂ ਨੂੰ ਜੁਗ ਜੁਗ ਅਟਲ ਗੁਰੂ ਥਾਪਣ ਦਾ। ਸੋ ਸਤਿਕਾਰ ਵੱਲ ਅਸੀਂ ਵਧੀਏ ਗਿਆਨੀ ਜੀ, ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਤੇ ਸਤਿਕਾਰ ਦੀ ਜੀ ਅੱਜ ਗੱਲ ਕਰੀਏ, ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਜਦੋਂ ਗੁਰਗੱਦੀ ਬਖਸ਼ੀ ਸੀ ਉਦੋਂ ਸਤਿਕਾਰ ਤੇ ਮਰਿਆਦਾ ਕਾਇਮ ਸੀ, ਕੀ ਅੱਜ ਵੀ ਉਸੇ ਤਰ੍ਹਾਂ ਬਹਾਲ ਹੈ?
ਅੱਜ ਜਿੰਨਾ ਸਤਿਕਾਰ ਹੋਣਾ ਚਾਹੀਦਾ ਸੀ, ਮਾਫ ਕਰ ਦੇਣਾ, ਅੱਜ ਓਨਾ ਸਤਿਕਾਰ ਅਸੀਂ ਨਹੀਂ ਕਰਦੇ। ਕਾਰਨ ਇੱਕ ਤਾਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਜਿਹੜੇ ਉਹ ਪਦਛੇਦ ਕੀਤੇ ਗਏ ਤੇ ਹਰੀ ਸਾਰੀ ਪਾਠ ਕਰ ਲਏ, ਇੱਥੇ ਮੇਰੇ ਖਿਆਲ ਨਾਲ ਅਸੀਂ ਸਹੀ ਫੈਸਲਾ ਨਹੀਂ ਲੈ ਸਕੇ।
ਜੀ ਜੀ
ਜਿਹੜੇ ਪਾਵਨ ਸਰੂਪ ਸਨ ਉਹ ਲੜੀਵਾਰ ਹੋਣੇ ਚਾਹੀਦੇ ਸਨ। ਜੇ ਕਿਸੇ ਨੇ ਸੰਥਿਆ ਲੈਣੀ ਸੀ ਜਾਂ ਘਰ ਵਿੱਚ ਪਾਠ ਕਰਨਾ ਸੀ, ਉਹਦੇ ਲਈ ਪਦਛੇਦ ਸੈਂਚੀਆਂ ਜਿਹੜੀਆਂ ਸੀ ਉਹ ਬਣ ਜਾਂਦੀਆਂ।
ਜੀ ਜੀ।
ਹੁਣ ਜਿੰਨੇ ਹੀ ਇਹ ਪਾਵਨ ਸਰੂਪ ਪਦਛੇਦ ਬਣ ਗਏ, ਉਸ ਤੋਂ ਅੱਗੇ ਅਸੀਂ ਚਲੇ ਜਾਈਏ ਪਿੰਡਾਂ ਦੇ ਵਿੱਚ ਗੁਰਦੁਆਰੇ ਵੱਖ-ਵੱਖ ਬਣ ਗਏ। ਵੇਖੋ ਗੁਰੂ ਪਾਤਸ਼ਾਹ ਜੀ ਨੇ 239 ਸਾਲ ਦਾ ਸਮਾਂ ਲਾਇਆ ਸੀ ਇਸ ਦਲਦਲ ਵਿੱਚੋਂ ਕੱਢਣ ਵਾਸਤੇ, ਜਾਤੀਵਾਦ ਵਿੱਚੋਂ ਕੱਢਣ ਵਾਸਤੇ।
ਬਿਲਕੁਲ
ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਕੱਢ ਰਹੇ ਨੇ, ਪਰ ਸਾਡੀ ਸੋਚ ਜਿਹੜੀ ਇੱਥੇ ਚਲੇ ਗਈ, ਅਸੀਂ ਕਹਿਣ ਲੱਗ ਪਏ ਜੀ ਆਹ ਗੁਰਦੁਆਰਾ ਰਾਮਗੜ੍ਹੀਆਂ ਦਾ ਹੈ, ਆਹ ਗੁਰਦੁਆਰਾ ਜੱਟ ਸਿੱਖਾਂ ਦਾ ਹੈ, ਗੁਰਦੁਆਰਾ ਮਜ਼੍ਹਬੀ ਸਿੱਖਾਂ ਦਾ ਹੈ, ਆਹ ਗੁਰਦੁਆਰਾ ਸੰਧੂਆਂ ਦਾ ਹੈ, ਗੁਰਦੁਆਰਾ ਢਿੱਲੋਆਂ ਦਾ ਹੈ। ਮੈਂ ਕਈ ਵਾਰ ਕਹਿੰਦਾ ਰੱਬ ਦਾ ਵਾਸਤਾ ਜੇ ਗੁਰਦੁਆਰੇ ਨੂੰ ਗੁਰਦੁਆਰਾ ਬਣਿਆ ਰਹਿਣ ਦਿਓ।
ਬਿਲਕੁਲ।
ਅਸੀਂ ਗੁਰਦੁਆਰਿਆਂ ਨੂੰ ਵੀ ਜਾਤਾਂ ਪਾਤਾਂ 'ਚ ਬੰਨ੍ਹ ਦਿੱਤਾ। ਉਸ ਤੋਂ ਬਾਅਦ ਕੀ ਹੋਇਆ ਕਿ ਜਿਵੇਂ ਕੁਝ ਮੇਰੇ ਵਰਗੇ ਲੋਕ, ਚਾਹੇ ਮੈਂ ਇਹ ਸ਼ਬਦ ਵਰਤ ਦੇਵਾਂ ਕਿਉਂਕਿ ਮੈਨੂੰ ਹਿਚਕਚਾਹਟ ਨਹੀਂ ਹੈ, ਜਿਨ੍ਹਾਂ ਨੂੰ ਨੋਟਾਂ ਦੀ ਲੋੜ ਸੀ ਜਾਂ ਵੋਟਾਂ ਦੀ ਲੋੜ ਸੀ, ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਜੀ ਅਸੀਂ ਤੁਹਾਨੂੰ ਗ੍ਰਾਂਟ ਦਿੰਦੇ ਜੀ, ਤੁਸੀਂ ਧਰਮਸ਼ਾਲਾ ਬਣਾ ਲਓ।
ਜੀ।
ਉਹ ਗ੍ਰਾਂਟ ਕਿਸੇ ਹੋਰ ਪੱਖ ਨੂੰ ਵੀ ਦੇ ਸਕਦੇ ਸੀ। ਇੱਕ ਤਾਂ ਉਹਦੇ ਨਾਲ ਕੀ ਹੋਇਆ, ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੀ ਗਿਣਤੀ ਵੱਧ ਗਈ, ਧਰਮਸ਼ਾਲਾ ਤੇ ਬਣ ਗਈ। ਹੁਣ ਧਰਮਸ਼ਾਲਾ ਦੇ ਵਿੱਚ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਆ ਗਿਆ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਆ ਗਿਆ, ਉਹਦੀ ਸੇਵਾ ਸੰਭਾਲ ਵਾਸਤੇ ਇੱਕ ਯੋਗ ਗ੍ਰੰਥੀ ਦੀ ਲੋੜ ਸੀ।
ਜੀ।
ਮੈਂ ਕਈ ਵਾਰ ਕਹਿੰਦਾ, ਜਦੋਂ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਨਾ, ਬੜੀ ਦੂਰ ਦ੍ਰਿਸ਼ਟੀ ਦੇ ਨਾਲ ਨਾ ਵੇਖ ਵਾਚ ਕੇ ਇਹ ਸੇਵਾ ਬਾਬਾ ਬੁੱਢਾ ਸਾਹਿਬ ਜੀ ਨੂੰ ਸੌਂਪੀ ਸੀ।
ਬਿਲਕੁਲ।
ਇਹ ਗ੍ਰੰਥ ਮਹਾਨ ਹੈ, ਇਹਨੂੰ ਪੜ੍ਹਨ ਵਾਚਣ ਵਾਲਾ, ਇਹਦਾ ਪ੍ਰਚਾਰ ਪ੍ਰਸਾਰ ਕਰਨ ਵਾਲਾ ਵੀ ਮਹਾਨ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਅੱਜ ਅਸੀਂ ਕੀ ਕਰਦੇ ਹਾਂ ਜੀ, ਗੁਰਦੁਆਰਾ ਬਣ ਗਿਆ, ਫਿਰ ਅਸੀਂ ਕਹਿੰਦੇ ਗ੍ਰੰਥੀ ਰੱਖ ਲਓ। ਗ੍ਰੰਥੀ ਨੂੰ ਦੇਣ ਵਾਸਤੇ ਸਾਡੇ ਕੋਲ ਹੈ ਕੁਛ ਨਹੀਂ।
ਬਿਲਕੁਲ।
ਅਸੀਂ ਕਹਿੰਦੇ ਬਾਬਾ ਕੋਈ ਰੱਖ ਲਓ ਜੀ, ਉਹਨੂੰ ਛਮਾਹੀ ਪੀਪਾ ਪੀਪਾ ਦਾਣਿਆਂ ਦੀ ਦੇ ਦਿਆ ਕਰਾਂਗੇ,
ਮੇਰੇ ਖਿਆਲ ਮੁਤਾਬਿਕ ਜਿਹੜਾ ਸਭ ਤੋਂ ਘੱਟ ਤਨਖਾਹ ਲਵੇ ਉਹਨੂੰ ਰੱਖਿਆ ਜਾਂਦਾ ਹੈ, ਯੋਗਤਾ ਨਹੀਂ ਦੇਖੀ ਜਾਂਦੀ।
ਉਹਨੂੰ ਲਿਆ ਜਾਂਦਾ ਜੀ।
ਜੀ।
ਹਾਂ, ਜਾਂ ਇੰਝ ਕਹਿੰਦੇ ਸਾਡੇ ਘਰਾਂ ਤੋਂ ਇੱਕ ਰੋਟੀ ਗਰਾਹ ਲਵੇ ਤੇ ਸਾਡੇ ਘਰਾਂ ਤੋਂ ਚੁਲੀ ਚੁਲੀ ਦੁੱਧ ਦੀ ਗਰਾਹ ਲਵੇ, ਉਹਨੂੰ ਗ੍ਰੰਥੀ ਰੱਖ ਲਓ।
ਬਿਲਕੁਲ।
ਇੱਥੇ ਆਣ ਕੇ ਵੀ ਅਸੀਂ ਇੱਕ ਬੜੀ ਵੱਡੀ ਕੌਮ ਦੀ ਘਾਟ ਸਮਝਦੇ ਹਾਂ।
ਘਾਟ ਸਮਝਦੇ ਹਾਂ।
ਜਦੋਂ ਵੀ ਗ੍ਰੰਥੀ ਸਿੰਘ ਰੱਖਣਾ ਹੈ, ਉਹ ਸੁਚੱਜਾ ਹੋਵੇ, ਸੁਚਾਰੂ ਹੋਵੇ, ਸੋ ਸਚਿਆਰੂ ਹੋਵੇ, ਗੁਰਬਾਣੀ ਦੀ ਸਮਝ ਰੱਖਦਾ ਹੋਵੇ। ਅਸੀਂ ਉਹਨੂੰ ਯੋਗ ਤਨਖਾਹ ਦਈਏ ਤਾਂ ਕਿ ਉਹਨੂੰ ਸਾਡੇ ਘਰਾਂ ਵਿੱਚ ਮੰਗਣ ਵਾਸਤੇ ਨਾ ਆਉਣਾ ਪਵੇ। ਅਸੀਂ ਗੁਰਦੁਆਰਿਆਂ 'ਚ ਗ੍ਰੰਥੀ ਰੱਖੀਏ, ਬਲਕਿ ਮੰਗਤੇ ਨਾ ਰੱਖੀਏ।
ਬਿਲਕੁਲ। ਬਿਲਕੁਲ।
ਅਕਸਰ ਨੂੰ ਗ੍ਰੰਥੀ ਸਿੰਘ ਦੇ ਵੀ ਬੱਚੇ ਨੇ, ਉਹਨਾਂ ਵੀ ਪੜ੍ਹਨਾ ਲਿਖਣਾ।
ਜੀ ਜੀ।
ਅਸੀਂ ਉਹਨਾਂ ਦੀ ਸਗੋਂ ਵੱਧ ਹੈਲਪ ਕਰੀਏ ਕਿ ਸਾਨੂੰ ਗੁਰੂ ਦੀ ਬਾਣੀ ਸੁਣਾਉਂਦੇ ਨੇ, ਤੇ ਨਾਲੇ ਵੀ ਕਹਿ ਦਈਏ ਭਾਈ ਸਾਹਿਬ ਜੀ ਜੋ ਗੁਰਬਾਣੀ ਕਹਿੰਦੀ ਉਹ ਸੱਚ ਸੁਣਾਇਓ।
ਬਿਲਕੁਲ।
ਮੈਂ ਇੱਕ ਕਰਾਂ ਬੇਨਤੀ, ਕਈ ਵਾਰ ਪਿੰਡਾਂ ਦੇ ਵਿੱਚ ਇਹ ਹੋ ਜਾਂਦਾ, ਭਾਈ ਸਾਹਿਬ ਜੀ ਉਹ ਸਾਡੀ ਨੂੰਹ ਰਾਣੀ ਨੇ ਬਿਊਟੀ ਪਾਰਲਰ ਖੋਲ੍ਹਿਆ ਸੀ, ਤੁਸੀਂ ਅਨਾਉਂਸਮੈਂਟ ਨਹੀਂ ਕੀਤੀ, ਜੇ ਹੁਣ ਨਾ ਕੀਤੀ ਤਾਂ ਤੁਹਾਨੂੰ ਅਸੀਂ ਗੁਰਦੁਆਰੇ ਕੱਢ ਦੇਣਾ।
ਬਿਲਕੁਲ।
ਸਾਡੇ ਬੱਚੇ ਦੀ ਝੰਡ ਜੂਠੀ ਕਰਨੀ ਸੀ ਜੀ, ਤੁਸੀਂ ਅਰਦਾਸ ਨਾ ਕੀਤੀ, ਤੁਹਾਨੂੰ ਗੁਰਦੁਆਰੇ ਕੱਢ ਦੇਣਾ। ਉਹ ਗ੍ਰੰਥੀ ਸਿੰਘ ਵਿਚਾਰਾ ਮਜਬੂਰ ਹੋ ਜਾਂਦਾ, ਮੈਂ ਕੀ ਕਰਾਂ। ਬਲਕਿ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਸਤਿਕਾਰ ਰਿਹਾ ਤੇ ਨਾ ਮਾਫ ਕਰ ਦੇਣਾ, ਨਾ ਹੀ ਗ੍ਰੰਥੀ ਸਿੰਘ ਦਾ ਸਤਿਕਾਰ ਰਿਹਾ।
ਜੀ
ਇਹਦਾ ਕਾਰਨ ਕੀ ਹੋਇਆ, ਕੁਝ ਬਹੁਤ ਸਾਰੇ ਜਿਹੜੇ 4 ਦਿਨ ਰਹਿਰਾਸ ਸਾਹਿਬ ਦਾ ਪਾਠ ਕਰਦੇ ਨੇ, ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਉਹ ਭਾਈ ਸਾਡੇ ਨੇ, ਉਹ ਲਾਲਚ ਵਾਸ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਤੇ ਡਿਊਟੀ ਲਾਉਣ ਵਾਸਤੇ ਬਿਠਾ ਦਿੰਦੇ ਨੇ।
ਜੀ ਜੀ।
ਉਹ ਜਿਹੜਾ ਚਾਰ ਹੇਕਾਂ ਚੰਗੀਆਂ ਲਾ ਲੈਂਦਾ, ਉਹ ਹੀ ਸਮਝਣ ਲੱਗ ਪੈਂਦਾ ਮੈਂ ਬੜਾ ਹਾਈ ਫਾਈ ਅਖੰਡ ਪਾਠੀ ਬਣ ਗਿਆ।
ਫਿਰ ਗਿਆਨੀ ਜੀ, ਇਸ ਚੀਜ਼ ਨੂੰ ਬਹਾਲ ਕਰਨ ਦੇ ਲਈ ਮੁੜ ਤੋਂ ਕੌਣ ਜ਼ਿੰਮੇਵਾਰ ਹੈ, ਕੌਣ ਕਰ ਸਕਦਾ, ਕਿਹਦੇ ਹੱਥ ਵਿੱਚ?
ਮੇਰੇ ਖਿਆਲ ਦੇ ਮੁਤਾਬਕ ਜੇ ਅਸੀਂ ਵੇਖਿਆ ਜਾਵੇ ਤਾਂ ਅਸੀਂ ਸਾਰੇ ਜ਼ਿੰਮੇਵਾਰ ਹਾਂ, ਅਸੀਂ ਸਾਰੇ ਜ਼ਿੰਮੇਵਾਰ ਹਾਂ, ਸਾਰੇ ਇਨਵੋਲਵ ਹਾਂ। ਅਸੀਂ ਕਿਸੇ ਇੱਕ ਨੂੰ ਨਾ ਕਹੀਏ ਕਿ ਫਲਾਣਾ ਜ਼ਿੰਮੇਵਾਰ ਜਾਂ ਢਿੰਗੜਾ ਜ਼ਿੰਮੇਵਾਰ, ਜੇ ਅਸੀਂ ਆਪਣੇ ਆਪ ਨੂੰ ਸਿੱਖ ਕਹਾਉਣਾ।
ਜੀ ਜੀ।
ਅਸੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਘੱਟ ਬਣਾਈਏ, ਧਰਮ ਦਾ ਪ੍ਰਚਾਰ ਕਰਨ ਲਈ ਤਾਂ ਗੁਰਦੁਆਰਾ ਇੱਕ ਹੀ ਕਾਫੀ ਹੈ, ਪਰ ਅਸੀਂ ਲੋੜ ਤੋਂ ਵੱਧ ਜਿੰਨੇ ਗੁਰਦੁਆਰੇ ਬਣਾ ਲਏ, ਉੱਥੇ ਵੱਖ-ਵੱਖ ਧੜਿਆਂ ਦੇ ਵਿੱਚ ਵੰਡੇ ਗਏ।
ਜੀ ਜੀ।
ਜਿਹੜੇ ਮੇਰੇ ਵਰਗੇ ਨੂੰ ਗੁਰਦੁਆਰੇ ਦਾ ਮੈਂਬਰ ਨਹੀਂ ਨਾ ਬਣਾਉਂਦੇ, ਉਹ ਕਹਿੰਦਾ ਚੱਲ ਮੈਂ ਆਪਣੀ ਪੱਤੀ 'ਚ ਵੱਖਰਾ ਹੀ ਗੁਰਦੁਆਰਾ ਬਣਾ ਲੈਂਦਾ।
ਬਿਲਕੁਲ ਬਿਲਕੁਲ।
ਇਹ ਇੱਕ ਸਾਡੇ 'ਚ ਘਾਟ ਆ ਗਈ।
ਜੀ।
ਫਿਰ ਉੱਥੇ ਅਸੀਂ ਜਦੋਂ ਗ੍ਰੰਥੀ ਸਿੰਘ ਨੂੰ ਰੱਖਿਆ, ਉਹਨੂੰ ਅਸੀਂ ਇੱਕ ਨੌਕਰ ਬਣਾ ਕੇ ਰੱਖਿਆ। ਬਲਕਿ ਜੇ ਮਰਿਆਦਾ ਦੀ ਗੱਲ ਚੱਲੀ, ਹੁਣ ਸਿੱਖ ਰਹਿਤ ਮਰਿਆਦਾ ਜਿਹੜੀ ਸਰਵ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪ੍ਰਵਾਨਿਤ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਟਾ ਰਹਿਤ ਹਰ ਗੁਰਮਤਿ ਸਟਾਲ ਤੋਂ ਫ੍ਰੀ ਵੰਡੀ ਜਾਂਦੀ ਹੈ।
ਬਿਲਕੁਲ।
ਇੱਕ ਤਹੱਈਆ ਹੈ ਕਿ ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ ਇਹ ਜਿਹੜੀ ਸਿੱਖ ਰਹਿਤ ਮਰਿਆਦਾ ਪਹੁੰਚਾਈ ਜਾਵੇ, ਹਿੰਦੀ ਦੇ ਵਿੱਚ ਵੀ ਹੈ, ਪੰਜਾਬੀ ਵਿੱਚ ਵੀ, ਇੰਗਲਿਸ਼ ਵਿੱਚ ਵੀ ਹੈ।
ਇੰਗਲਿਸ਼ ਵਿੱਚ ਵੀ ਹੈ। ਬਿਲਕੁਲ ਬਿਲਕੁਲ।
ਠੀਕ ਹੈ ਜੀ। ਹੁਣ ਉਹ ਰਹਿਤ ਮਰਿਆਦਾ ਜਿਹੜੀ ਪ੍ਰਕਾਸ਼ਿਤ ਹੋ ਗਈ, ਠੀਕ ਹੈ, ਸੰਗਤ ਵਿੱਚ ਜਾ ਰਹੀ ਹੈ, ਪਰ ਰਹਿਤ ਮਰਿਆਦਾ ਦੇ ਮੁਤਾਬਕ ਜਿਹੜਾ ਹੈ ਉਹਦੇ ਅਸੀਂ ਚੱਲ ਨਹੀਂ ਰਹੇ। ਇਹ ਕਹਿਣ ਤੋਂ ਮੈਨੂੰ ਕੋਈ ਸੰਕੋਚ ਨਹੀਂ ਹੈ। ਹਾਂਜੀ
ਔਰ ਨਾਲ ਨਾਲ ਜਿਸ ਤਰ੍ਹਾਂ ਗੁਰਦੁਆਰਿਆਂ ਦੀ ਗੱਲ ਕੀਤੀ ਸੀ ਗਿਆਨੀ ਜੀ ਆਪ ਜੀ ਨੇ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਗੁਰਦੁਆਰੇ ਜਿਹੜੇ ਨੇ ਉਹਨਾਂ ਦੇ ਉਸਾਰਨ ਤੇ ਕੋਈ ਪ੍ਰਤੀਬੰਧ ਹੋਣਾ ਚਾਹੀਦਾ, ਕੋਈ ਨਿਯਮ ਬਣਨੇ ਚਾਹੀਦੇ ਨੇ ਕਿ ਇੰਨੇ ਇਲਾਕੇ ਦੇ ਵਿੱਚ ਸਿਰਫ ਇੱਕੋ ਹੀ ਗੁਰਦੁਆਰਾ ਹੋਵੇ? ਕਮੇਟੀ ਇਹ ਕਰ ਸਕਦੀ ਹੈ?
ਹਾਂ, ਪਿਛਲੇ ਦਿਨੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਐਲਾਨ ਕੀਤਾ ਗਿਆ ਸੀ, ਹੁਕਮ ਕੀਤਾ ਗਿਆ ਸੀ, ਕੋਈ ਵੀ ਗੁਰਦੁਆਰਾ ਨਵਾਂ ਬਣਨਾ ਹੈ, ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਥਾ ਕਿ ਜਿੱਥੇ ਵੀ ਕੋਈ ਗੁਰਦੁਆਰਾ ਬਣਾਉਣਾ ਦੀ ਪ੍ਰਵਾਨਗੀ ਲਈ ਜਾਵੇ।
ਜੀ
ਪਰ ਅਗਲੇ ਦਿਨ ਹੀ ਜਿਹੜਾ ਕੋਰਟ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਜੀ ਕੋਈ ਪ੍ਰਵਾਨਗੀ ਲੈਣ ਦੀ ਲੋੜ ਨਹੀਂ।
ਜੀ
ਹੁਣ ਸਾਨੂੰ ਇਹ ਵੇਖਣਾ ਪਵੇਗਾ ਕਿ ਸਿੱਖਾਂ ਦੇ ਵਿੱਚ ਖੜੋਤ ਲਿਆਉਣ ਵਾਲੀਆਂ, ਸਿੱਖਾਂ ਨੂੰ ਲੜਾਉਣ ਵਾਲੀਆਂ ਇਹ ਕਿਹੜੀਆਂ ਤਾਕਤਾਂ ਨੇ, ਸਾਨੂੰ ਸਮਝਣਾ ਪਵੇਗਾ।
ਬਿਲਕੁਲ
ਜੋ ਸਾਨੂੰ ਪਤਾ ਲੱਗੇ ਨਾ ਜੀ ਕਿ ਅਸੀਂ ਕਈ ਵਾਰ ਕਹਿੰਦੇ ਆ ਘਰ ਦੀ ਫੁੱਟ ਜਗਤ ਦੀ ਲੁੱਟ, ਜਦੋਂ ਅਸੀਂ ਆਪਸ ਵਿੱਚ ਲੜਨ ਤੱਕ ਰਹਿ ਗਏ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹੁੰਦਾ, ਭਾਈ ਭਾਵੇਂ ਤੁਸੀਂ ਟਕਸਾਲੀ ਹੋ, ਚਾਹੇ ਤੁਸੀਂ ਮਿਸ਼ਨਰੀ ਹੋ, ਤੁਸੀਂ ਨਾਨਕਸਰੀ ਹੋ ਜਾਂ ਤੁਸੀਂ ਨਿਹੰਗ ਸਿੰਘ ਆਦਿ ਹੋ, ਕੁਛ ਵੀ ਹੋ, ਪੰਥ ਦਰਦੀ ਹੋ, ਪਰ ਤੁਹਾਡਾ ਮਿਸ਼ਨ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਬਿਲਕੁਲ
ਹੁਣ ਇੱਕ ਮੈਂ ਬੇਨਤੀ ਕਰ ਦੇਵਾਂ, ਆਪਣੇ ਸਮੇਂ 'ਚ ਰਹਿੰਦਾ ਰਹਿੰਦਾ, ਵੇਖੋ ਮੈਂ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹਾਂ, ਠੀਕ ਹੈ ਜੀ, ਮੈਂ ਗਲਤ ਹੋ ਗਿਆ, ਸਾਰੀ ਸੰਸਥਾ ਤੇ ਨਹੀਂ ਗਲਤ ਹੋ ਗਈ।
ਬਿਲਕੁਲ।
ਗੰਢਿਆਂ ਚੋਂ ਗੰਢੇਲ ਫੁੱਟ ਪਈ ਹੈ, ਗੰਢੇਲ ਨੂੰ ਪੁੱਟ ਦਿਓ, ਕਿਆਰੀ ਤੇ ਬਾਰੀ ਸਹੀ ਹੈ ਨਾ।
ਹੂੰ
ਇੱਕ ਕੌਮ 'ਚ ਬੰਦਾ ਗਲਤ ਹੋ ਗਿਆ ਤੇ ਸਾਰੀ ਕੌਮ ਗਲਤ ਨਹੀਂ ਹੋ ਜਾਂਦੀ।
ਬਿਲਕੁਲ।
ਸਾਨੂੰ ਚੰਗੀ ਗੱਲ ਹੈ ਕਿ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜੀ।
ਜੇ ਸਾਰੀਆਂ ਸੇਵਾ ਸੁਸਾਇਟੀਆਂ, ਦੂਜੀਆਂ ਜਥੇਬੰਦੀਆਂ, ਪੰਥ ਦਰਦੀ ਸਾਰੀਆਂ ਇਹ ਸ਼੍ਰੋਮਣੀ ਕਮੇਟੀ ਦਾ ਇੱਕ ਨਰੋਆ ਅੰਗ ਬਣ ਕੇ ਨਾਲ ਚੱਲਣ ਤੇ ਸ਼੍ਰੀ ਅਕਾਲ ਤਖਤ ਸਾਹਿਬ, ਵੇਖੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਅਕਾਲ ਬੁੰਗੇ ਦੀ ਸਿਰਜਣਾ ਕੀਤੀ ਨਾ, ਥੜਾ ਸਾਹਿਬ ਬਣਾਇਆ, ਹਾਰੀ ਸਾਰੀ ਐਰੇ ਗੈਰੇ ਬੰਦੇ ਨੇ ਨਹੀਂ ਬਣਾਇਆ।
ਜੀ ਜੀ ਬਿਲਕੁਲ।
ਕਹਿੰਦੇ ਕਿਸੇ ਰਾਜ ਨਹੀਂ ਹੱਥ ਲਗਾਇਓ, ਬੁੱਢੇ ਆਓ ਗੁਰਦਾਸ ਬਣਾਇਓ। ਇਹ ਜਿਹੜਾ ਥੜਾ ਸਾਹਿਬ ਨਾ, ਇਹਦਾ ਮੁਬਾਰਕ ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਹੱਥੀਂ ਬਣਿਆ।
ਬਿਲਕੁਲ। ਜੀ ਜੀ
ਔਰ ਭਗਤੀ ਤੇ ਸ਼ਕਤੀ ਦਾ ਸੁਮੇਲ ਹੈ ਸ਼੍ਰੀ ਅਕਾਲ ਤਖਤ ਸਾਹਿਬ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠ ਇਕੱਤਰ ਹੋਈਏ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਚੱਲੀਏ, ਗੁਰਮਤਿ ਦੀ ਰੋਸ਼ਨੀ ਦੇ ਵਿੱਚ ਚੱਲੀਏ ਤੇ ਸਾਡੇ ਕੋਲ ਗਿਆਨ ਦਾ ਡੰਡਾ ਹੋਵੇ।
ਜੀ
ਤੇ ਮੈਂ ਇਹ ਗੱਲ ਆਪਣੇ ਗੁਰੂ ਦੇ ਭਰੋਸੇ ਨਾਲ ਕਹਿਣਾ ਹੈ।
ਬਿਲਕੁਲ ਬਿਲਕੁਲ।
ਫਿਰ ਆ ਜਿਹੜੀਆਂ ਸਿੱਖ ਵਿਰੋਧੀ ਏਜੰਸੀਆਂ ਨਾ, ਜਿਹੜੀਆਂ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਅਗਨ ਭੇਟ ਹੋ ਗਿਆ ਜੀ, ਫਲਾਣੇ ਥਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ ਜੀ, ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ, ਮੈਂ ਆਪਣੇ ਗੁਰੂ ਦੇ ਭਰੋਸੇ ਨਾਲ ਇਹ ਗੱਲ ਕਹਿਣਾ ਹੈ, ਕੋਈ ਵੀ ਸਿੱਖ ਵਿਰੋਧੀ ਤਾਕਤ ਜਿਹੜੀ ਉਹ ਸਿੱਖਾਂ ਦੀ ਅਣਖ ਗੈਰਤ ਨੂੰ ਪਰਖ ਨਹੀਂ ਸਕੇਗੀ ਜੇ ਅਸੀਂ ਇੱਕ ਮੁੱਠ ਹੋ ਜਾਈਏ।
ਬਿਲਕੁਲ। ਬਿਲਕੁਲ।
ਇਹ ਸਾਡੀ ਕੌਮ ਦੀ ਬੜੀ ਤਰਾਸਦੀ ਹੈ। ਤੇ ਮੈਂ ਜਿੰਨੇ ਵੀ ਆਪਣਾ ਪ੍ਰੋਗਰਾਮ ਵੇਖ ਰਹੇ ਨੇ, ਮੈਂ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਕਰਦਾ, ਸਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਸਿਰਫ ਆਪਣੇ ਆਪ ਨੂੰ ਇੱਕ ਸਿੱਖ ਹੋਣ ਦੇ ਨਾਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਸਮਰਪਿਤ ਚੱਲੀਏ।
ਜੀ।
ਔਰ ਸਿੱਖ ਪੰਥ ਦਾ ਭਲਾ ਹੀ ਨਾ ਮੰਗੀਏ, ਬਲਕਿ ਭਲਾ ਕਰੀਏ ਵੀ, ਇਹ ਅੱਜ ਲੋੜ ਹੈ।
ਬਿਲਕੁਲ, ਆਪਣਾ ਵੀ ਯੋਗਦਾਨ ਪਾਈਏ। ਇਹ ਨਾ ਬਹਾਨਿਆਂ 'ਚ ਨਾ ਰਹੀਏ ਕਿ ਜਿਹੜੀਆਂ ਸੰਸਥਾਵਾਂ ਨੇ ਜ਼ਿੰਮੇਵਾਰ, ਉਹੀ ਜ਼ਿੰਮੇਵਾਰ ਨੇ ਸਿੱਖ ਕੌਮ ਦਾ ਭਲਾ ਕਰਨ ਦੇ ਲਈ, ਬਲਕਿ ਹਰ ਸਿੱਖ ਹੈ ਉਹ ਪ੍ਰਚਾਰਕ ਹੈ, ਹਰ ਸਿੱਖ ਜ਼ਿੰਮੇਵਾਰ ਹੋਣਾ ਚਾਹੀਦਾ। ਸੋ ਗਿਆਨੀ ਜੀ, ਆਪ ਜੀ ਨੇ ਬਹੁਤ ਵਧੀਆ ਗੱਲ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਠਾ ਹੋਣ ਦੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਵੀ ਆਪਨੇ ਛੋਹੀ। ਤਾਂ ਸਤਿਕਾਰ ਦੇ ਵਿੱਚ ਇਹ ਘਟਨਾਵਾਂ ਨੇ ਵੀ ਬਹੁਤ ਜ਼ਿਆਦਾ ਵਿਘਨ ਪਾਇਆ। ਪਿਛਲੇ 1 ਸਾਲ ਤੋਂ ਬਹੁਤ ਹੀ ਦੁਖਦਾਈ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਹਰ ਸਿੱਖ ਦਾ ਹਿਰਦਾ ਦੁੱਖ, ਉਸਦੇ ਹਿਰਦੇ ਨੂੰ ਦੁੱਖ ਹੈ ਇਹਨਾਂ ਘਟਨਾਵਾਂ ਦੇ ਨਾਲ ਤੇ ਲਗਾਤਾਰ ਵਾਪਰੀ ਜਾ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿਸ ਦੀ ਸਾਜ਼ਿਸ਼ ਹੈ ਤੇ ਇਹਨਾਂ ਨੂੰ ਕਿਵੇਂ ਠੱਲ ਪਾਈ ਜਾ ਸਕਦੀ ਹੈ?
ਹਾਂ, ਇਹੀ ਗੱਲ ਮੈਂ ਪਹਿਲਾਂ ਕਰ ਰਿਹਾ ਸੀ ਕਿ ਅੱਜ ਜਾਂ ਇੰਝ ਕਹਿ ਲਓ ਪੰਜਾਬ ਦਾ ਮਾਹੌਲ ਖਰਾਬ ਕਰਨਾ, ਸਿੱਖਾਂ ਦਾ ਅਕਸ ਵਿਗਾੜਨਾ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਊਗੀ, ਸਿੱਖ ਸਭ ਕੁਝ ਬਰਦਾਸ਼ਤ ਕਰ ਸਕਦਾ ਹੈ ਪਰ ਆਪਣੇ ਗੁਰੂ ਦਾ ਨਿਰਾਦਰ ਬਰਦਾਸ਼ਤ ਨਹੀਂ ਕਰ ਸਕਦਾ, ਜੇ ਹੋਵੇ ਗੁਰੂ ਕਾ ਸਿੱਖ ਦਾ।
ਨਹੀਂ ਕਰ ਸਕਦੇ ਜੀ।
ਤੇ ਜੇ ਉਹ ਵਿਰੋਧ ਦੇ ਵਿੱਚ ਕੋਈ ਸ਼ਾਸਤਰ ਲਿਖ ਕੇ ਧਰਨੇ ਦੇਵੇਗਾ ਤੇ ਫਿਰ ਕੀ ਹੋਵੇਗੀ ਨੀਤੀ? ਅਗਲੀ ਏਜੰਸੀਆਂ ਜਿਹੜੀਆਂ ਉਹ ਸਰਕਾਰਾਂ ਕੋਲੋਂ ਐਲਾਨ ਕਰਾਉਣਗੀਆਂ ਅੱਤਵਾਦੀ ਨੇ, ਠੀਕ ਹੈ ਜੀ, ਉਹਨਾਂ ਨੂੰ ਅੱਤਵਾਦੀ ਗਰਦਾਨਣਗੀਆਂ, ਕਿਉਂਕਿ ਜਿਹੜਾ ਹੱਕ ਮੰਗੇਗਾ ਉਹਨੂੰ ਅਸੀਂ ਘਟੀਆ ਸੋਚ ਨਾਲ ਵੇਖਦੇ ਹਾਂ।
ਬਿਲਕੁਲ।
ਮੈਂ ਕਈ ਵਾਰ ਨੌਜਵਾਨ ਵੀਰਾਂ ਨੂੰ ਇਹ ਗੱਲ ਕਹਿਣਾ, ਸਾਨੂੰ ਜੋਸ਼ ਦੇ ਨਾਲ ਨਾਲ ਹੋਸ਼ ਤੋਂ ਕੰਮ ਲੈਣਾ ਚਾਹੀਦਾ।
ਬਿਲਕੁਲ।
ਸਾਨੂੰ ਇਹ ਜਿਹੜੀਆਂ ਬੇਅਦਬੀ ਕਰਨ ਵਾਲੇ ਜਾਂ ਕਰਵਾਉਣ ਵਾਲੇ ਜਿਹੜੇ, ਉਹਨਾਂ ਨਾਲ ਨਿਪਟਣਾ ਇੱਕ ਵੱਖਰੀ ਗੱਲ ਹੈ, ਪਰ ਆਪਣੇ ਤੌਰ ਤੇ ਅਸੀਂ ਕੀ ਕਰ ਰਹੇ ਹਾਂ ਇਹਦੇ ਲਈ ਖਿਆਲ ਦਈਏ। ਤਕਰੀਬਨ ਅਸੀਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਤੋਂ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਪ੍ਰਬੰਧ ਚੱਲ ਰਿਹਾ ਹੈ, ਉੱਥੋਂ ਅਸੀਂ ਪਿਛਲੇ ਸਾਲ ਤੋਂ ਇੱਕ ਛੋਟਾ ਜਿਹਾ ਕਾਰਜ ਵਿੱਢਿਆ, ਗੁਰੂ ਕਿਰਪਾ ਕਰਕੇ ਆਪ ਹੀ ਕਰਵਾ ਰਹੇ ਨੇ।
ਜੀ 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 ਜੀ
ਅਸੀਂ ਜਿੰਨਾ ਵੀ ਬਾਰਡਰ ਏਰੀਆ ਹੈ, ਅਸੀਂ ਤਕਰੀਬਨ ਇਹ ਕਿਉਂਕਿ ਆ ਸਾਰੇ ਨਗਰ ਜਿਹੜੇ ਨੇ ਬਾਰਡਰ ਏਰੀਏ 'ਚ ਪੈ ਜਾਂਦੇ ਨੇ, 175 ਪਿੰਡ ਜਿਹੜਾ ਅਸੀਂ ਪਿੰਡ ਪਿੰਡ ਦੇ ਜਾ ਕੇ ਵਿੱਚ ਵੇਖਿਆ, 5-5 6-6 ਗੁਰਦੁਆਰੇ ਬਣੇ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਾ ਸਤਿਕਾਰ ਨਹੀਂ ਸੀ ਹੋ ਰਿਹਾ। ਉੱਥੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਜਿਹੜਾ ਦੂਸਰੇ ਗੁਰਦੁਆਰੇ ਵਿੱਚ ਜਿੱਥੇ ਯੋਗ ਸੇਵਾ ਸੰਭਾਲ ਸਕੇ ਉੱਥੇ ਲਿਜਾਇਆ ਗਿਆ ਔਰ ਸੰਗਤ ਨੂੰ ਇਹ ਗੱਲ ਪ੍ਰੇਰਨਾ ਦਿੱਤੀ ਗਈ।
ਜੀ।
ਪਰ ਇੱਥੇ ਵੀ ਕਈ ਵਾਰ ਹੈਰਾਨਗੀ ਹੁੰਦੀ ਹੈ, ਜਿਹੜੇ ਪ੍ਰਬੰਧਕ ਨੇ ਗੁਰਦੁਆਰਾ ਬਣਾਉਣ ਵਾਲੇ, ਉਹ ਕਹਿੰਦੇ ਤੇ ਭਾਈ ਦਾ ਕੰਮ ਹੈ। ਜਦੋਂ ਆ ਪਹਿਰੇਦਾਰੀ ਉਹਨਾਂ ਆਖੀ ਨਾ ਪਹਿਰੇਦਾਰੀ ਕਰੋ ਜੀ ਤੁਸੀਂ, ਆਪਾਂ ਪਿੰਡ ਦੇ ਵਿੱਚ 300 ਜਣਾ ਹੈ ਜੀ, ਆਪਾਂ ਜੇ 10-10 ਜਣੇ ਵੀ ਕਰੀਏ ਤੇ ਆਪਣੀ 30 ਦਿਨਾਂ ਬਾਅਦ ਵਾਰੀ ਆਉਂਦੀ। ਉਹ ਕਹਿੰਦੇ ਤੇ ਗ੍ਰੰਥੀ ਦਾ ਕੰਮ ਹੈ ਜੀ, ਅਸੀਂ ਗ੍ਰੰਥੀ ਨੂੰ ਪੀਪਾ ਪੀਪਾ ਦਾਣਿਆਂ ਦਾ ਦਿੰਦੇ। ਫਿਰ ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਗੁਰਦੁਆਰੇ ਦਾ ਗ੍ਰੰਥੀ ਰੱਖਿਆ ਕਿ ਸ਼ੀਰੀ ਰੱਖਿਆ ਕਿ ਤੁਸੀਂ ਗੁਰਸਿੱਖ ਨਹੀਂ ਹੋ? ਇੱਥੇ ਆਣ ਕੇ ਨਾ ਮੈਨੂੰ ਇੰਝ ਲੱਗਦਾ ਜਿਵੇਂ ਅਸੀਂ ਸਾਰੇ ਹੀ ਇਨਵੋਲਵ ਹੋਈਏ। ਸੱਚੀ ਗੱਲ ਜੇ ਅਸੀਂ ਸਾਰੇ ਥੋੜ੍ਹੇ ਜਿਹੇ ਸੁਚੇਤ ਹੋ ਜਾਈਏ ਗੁਰਦੁਆਰਿਆਂ ਦੇ ਪ੍ਰਬੰਧਕ, ਪਰ ਜਿਹੜੀ ਅੱਜ ਹੋੜ ਲੱਗੀ ਹੈ ਨਾ, ਉਹ ਦਾੜ੍ਹੀ ਮੁੱਛ ਕੱਟੀ ਹੈ, ਰੱਜ ਕੇ ਸ਼ਰਾਬੀ ਹੈ, ਉਹ ਗੁਰਦੁਆਰੇ ਦਾ ਕਹਿੰਦਾ ਮੈਨੂੰ ਮੈਂਬਰ ਬਣਾ ਦਿਓ, ਮੈਨੂੰ ਪ੍ਰਧਾਨ ਬਣਾ ਦਿਓ। ਪਿੰਡਾਂ ਥਾਵਾਂ ਤੇ ਜਾ ਕੇ ਵੇਖੋ ਇਹੀ ਕੁਝ ਚੱਲ ਰਿਹਾ।
ਬਿਲਕੁਲ ਚੱਲਦਾ।
ਇਹ ਤੇ ਜਿੰਨੀ ਦੇਰ ਤੱਕ ਇਹ ਸਾਡੀ ਖੜੋਤ ਖਤਮ ਨਹੀਂ ਹੁੰਦੀ, ਓਨੀ ਦੇਰ ਤੱਕ ਕੁਝ ਵੀ ਨਹੀਂ ਹੋ ਸਕਦਾ। ਇੱਕ ਗੁਰੂ ਗ੍ਰੰਥ ਸਾਹਿਬ ਦੀ ਸਭ ਤੋਂ ਵੱਡੀ ਬੇਅਦਬੀ ਹੈ, ਉਹ ਕੀ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਜਿਹੜਾ 4 ਦਿਨ ਰਹਿਰਾਸ ਕਰਦਾ ਹੈ, ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਉਹਨੂੰ ਭਾਈ ਸਾਹਿਬ ਬਣਾ ਦਿੰਦੇ ਗੁਰੂ ਸਾਹਿਬ ਦੀ ਤਾਬਿਆ 'ਚ। ਉਹ 4 ਦਿਨ ਹੇਕਾਂ ਲਾ ਕਹਿਣ ਲੱਗ ਪੈਂਦਾ ਜੀ ਮੈਂ ਤੇ ਗ੍ਰੰਥੀ ਸਿੰਘ ਬਣ ਗਿਆ। ਮੇਰੇ ਕੋਲ ਆਉਂਦੇ ਉੱਥੇ ਜੀ, ਸਾਡੇ ਕੋਲ ਟੈਸਟ ਦੇਣ ਵਾਸਤੇ ਆਉਂਦੇ ਆ। ਬੜੀ ਹੈਰਾਨਗੀ ਹੁੰਦੀ ਜਦੋਂ ਉਹਨੂੰ ਪੁੱਛਿਆ ਜਾਂਦਾ ਨਾ ਜੀ ਭਾਈ ਸਾਹਿਬ ਜੀ ਅੰਮ੍ਰਿਤ ਕਦੋਂ ਦਾ ਛਕਿਆ? ਕਹਿੰਦੇ 30 ਸਾਲ। ਜੇ ਉਹਨੂੰ ਪੁੱਛ ਲਿਆ ਜਾਵੇ ਜੀ ਗੁਰਮੰਤਰ ਕਿਹਨੂੰ ਕਹਿੰਦੇ, ਪਤਾ ਹੀ ਨਹੀਂ।
ਜੇ ਉਹਨੂੰ ਪੰਜਾਂ ਪਿਆਰਿਆਂ ਦੇ ਨਾਮ ਪੁੱਛ ਲਿਆ ਜਾਣ, ਕੋਈ ਪਤਾ ਨਹੀਂ ਜੀ। ਪੀੜਾ ਸਾਹਿਬ ਥੱਲੇ ਪ੍ਰਸ਼ਾਦ ਕਿਉਂ ਰੱਖਦੇ, ਕੋਈ ਪਤਾ ਨਹੀਂ ਜੀ। ਆਖੇ ਮਹਾਰਾਜ ਛਕਦਾ। ਜਦੋਂ ਕਿ ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ ਵੀ ਆ ਕਿ ਜਿਹੜਾ ਗ੍ਰੰਥੀ ਸਿੰਘ ਤਾਬਿਆ ਵਿੱਚ ਬੈਠਾ ਹੈ ਉਹਦਾ ਛਾਂਦਾ ਕੌਲ ਵਿੱਚ ਕੱਢ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਸੇਵਾ ਤੋਂ ਫ੍ਰੀ ਹੋ ਕੇ ਆਪਣਾ ਪ੍ਰਸ਼ਾਦ ਜਿਹੜਾ ਉਹ ਛਕ ਸਕੇ।
ਛਕ ਸਕੇ।
ਇੱਥੋਂ ਤੱਕ ਗਿਰਾਵਟ ਆ ਗਈ। ਫਿਰ ਇਹ ਵੀ ਕਿਹਾ ਜਾਂਦਾ ਜੀ ਤੁਸੀਂ ਇਹਨਾਂ ਨੂੰ ਕਿਹੜਾ ਕਥਾਵਾਚਕ ਲਾਉਣਾ, ਰੱਖਣਾ ਤੇ ਅਖੰਡ ਪਾਠੀ ਹੈ, ਬਾਣੀ ਪੜ੍ਹਾਉਣੀ ਤੁਸੀਂ। ਜਦੋਂ ਅਸੀਂ ਇਸ ਤਰ੍ਹਾਂ ਦੀ ਸਪੋਰਟ ਕਰਦੇ ਹਾਂ ਨਾ, ਉਹਦੇ ਨਾਲ ਵੀ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਹੁੰਦਾ। ਮੈਂ ਤੇ ਫਿਰ ਬੇਨਤੀ ਕਰਦਾ ਤੇ ਇਹ ਆ ਵੀ ਸਾਡੇ ਇਲਾਕੇ ਵਾਲੇ ਸਾਰੇ ਸਿਆਣੇ ਆ, ਸਮਝਦਾਰ ਹੈ, ਉਹ ਫਿਰ ਮੇਰੀ ਗੱਲ ਨਾਲ ਸਹਿਮਤ ਹੋ ਜਾਂਦੇ ਜੀ ਗੱਲ ਤਾਂ ਤੁਹਾਡੀ ਸੱਚੀ ਹੈ।
ਜੀ।
ਮੈਂ ਇੱਕ ਬੰਨੇ ਆਪਾਂ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ, ਦੂਜੇ ਬੰਨੇ ਤੁਸੀਂ ਧੱਕੇ ਨਾਲ ਕਹਿ ਰਹੇ ਹੋ ਇਹਨੂੰ ਅਖੰਡ ਪਾਠੀ ਰੱਖ ਲਓ, ਜਿਹਨੂੰ ਗੁਰਬਾਣੀ ਦੀ ਸਾਰ ਹੀ ਨਹੀਂ, ਗੁਰਬਾਣੀ ਆਉਂਦੀ ਵੀ ਨਹੀਂ, ਤੇ ਕੀ ਇਹ ਬੇਅਦਬੀ ਨਹੀਂ? ਉਹ ਫਿਰ ਮੇਰੀ ਗੱਲ ਨਾਲ ਸਹਿਮਤ ਹੋ ਜਾਂਦੇ, ਫਿਰ ਮੈਂ ਉਹਨਾਂ ਦਾ ਧੰਨਵਾਦ ਕਰਦਾ।
ਜੀ।
ਜੇ ਅਸੀਂ ਸਾਰੇ ਇਸ ਢੰਗ ਨਾਲ ਚੱਲੀਏ ਨਾ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਜਿਹੜਾ ਹੈ ਉਹ ਬਹਾਲ ਹੋ ਸਕਦਾ, ਚੜ੍ਹਦੀ ਕਲਾ ਵਿੱਚ ਹੋ ਸਕਦਾ, ਤੇ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਭਾਵੇਂ ਅਸੀਂ ਆਪਣੇ ਪੰਜਾਬ 'ਚ ਬੈਠੇ ਹੋਈਏ ਜਾਂ ਹੋਰ ਕਿਸੇ ਪ੍ਰਦੇਸ਼ ਵਿਦੇਸ਼ 'ਚ ਬੈਠੇ ਹੋਈਏ, ਹਰ ਜਗ੍ਹਾ ਤੇ।
ਬਿਲਕੁਲ। ਬਿਲਕੁਲ। ਜੀ।
ਅੱਜ ਜਿਹੜੀ ਸਾਡੀ ਘਾਟ ਆ ਗਈ ਹੈ ਗੁਰਦੁਆਰਿਆਂ ਦੇ ਵਿੱਚ ਝਗੜੇ, ਇਹ ਨਹੀਂ ਕੇਵਲ ਪੰਜਾਬ ਦੇ ਵਿੱਚ, ਠੀਕ ਹੈ, ਇਹ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਬਾਹਰ ਜਿਹੜਾ ਸਾਡਾ ਸਿੱਖ ਭਾਈਚਾਰਾ ਹੈ ਜਦੋਂ ਆਪਸ ਵਿੱਚ ਲੜਦਾ ਹੈ ਤਾਂ ਮੈਂ ਕਹਿੰਦਾ ਸਿੱਖੋ ਕੀ ਵਿਖਾਉਣਾ ਚਾਹੁੰਦੇ ਹੋ ਤੁਸੀਂ, ਕੀ ਵਿਖਾਉਣਾ ਚਾਹੁੰਦੇ ਹੋ ਤੁਸੀਂ?
ਜੀ। ਜੀ ਜੀ। ਬਿਲਕੁਲ।
ਜੇ ਤੁਹਾਡੀ ਕੋਈ ਗੱਲ ਹੈ ਤੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ।
ਕਰੋ ਲਿਵ ਲਾਏ।
ਅੱਜ ਇੱਕ ਮੁੱਠ ਹੋ, ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਸਤਾ ਜੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੰਨ ਕੇ ਚੱਲੋ।
ਜੀ। ਜੀ ਬਿਲਕੁਲ, ਔਰ ਸਭ ਤੋਂ ਵੱਡਾ ਹੱਲ ਇਹੀ ਹੈ ਜੋ ਗਿਆਨੀ ਜੀ ਨੇ ਦੱਸਿਆ ਕਿ ਇਕਜੁੱਟਤਾ ਦੀ ਲੋੜ ਹੈ। ਸੋ ਗਿਆਨੀ ਜੀ, ਜਾਂਦੇ ਜਾਂਦੇ ਆਖਰੀ ਇੱਕ ਸਵਾਲ ਮੈਂ ਪੁੱਛਣਾ ਚਾਹਾਂਗੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਸੀਂ ਸਾਰੇ ਨਤਮਸਤਕ ਹੁੰਦੇ ਹਾਂ, ਜਦੋਂ ਪ੍ਰਕਾਸ਼ ਦਿਹਾੜੇ ਆਉਂਦੇ ਨੇ ਅਸੀਂ ਮਨਾਉਂਦੇ ਹਾਂ ਕਿ ਹਾਂਜੀ ਅੱਜ ਪਹਿਲੇ ਗੁਰੂ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਹੈ, ਗੁਰਤਾ ਗੱਦੀ ਦਿਵਸ ਹੈ, ਸੰਗਤ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਗੁਰਦੁਆਰਿਆਂ ਦੇ ਸਾਹਮਣੇ ਜਾ ਕੇ ਨਤਮਸਤਕ ਹੁੰਦੀ ਹੈ। ਪਰ ਅਸਲ ਸਵਾਲ ਇਹ ਹੈ ਕਿ ਕਿਸ ਤਰ੍ਹਾਂ ਨਤਮਸਤਕ ਹੋਣਾ ਹੈ, ਗੁਰੂ ਦੀ ਹਜ਼ੂਰੀ 'ਚ ਜਾਣਾ ਕਿਵੇਂ ਹੈ, ਅਸਲ ਦੇ ਵਿੱਚ ਮੱਥਾ ਟੇਕਣਾ ਕਿਵੇਂ,
ਸਭ ਤੋਂ ਪਹਿਲੀ ਤਾਂ ਗੱਲ ਇਹ ਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਿਉਂ ਕਰਦੇ। ਗੁਰਬਾਣੀ ਦਾ ਫੈਸਲਾ ਹੈ ਤੁਧਨੋ ਨਿਵਣ ਮੰਨਣ ਤੇਰਾ ਨਾਉ। ਸਿਰ ਉਹਦੇ ਅੱਗੇ ਝੁਕਾਇਆ ਜਾਂਦਾ ਜਿਹਦੇ ਅਸੀਂ ਗੁਲਾਮ ਹੋਈਏ, ਜਿਹਦਾ ਅਸੀਂ ਹੁਕਮ ਮੰਨਣ ਵਾਸਤੇ ਤਿਆਰ ਹੋਈਏ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਗਏ, ਸਾਨੂੰ ਇਹਨਾਂ ਦੇ ਪਤਾ ਹੈ ਕਿ ਸਾਡੇ ਬੱਚੇ ਸਕੂਲ 'ਚ ਪੜ੍ਹਨ ਜਾਂਦੇ ਨੇ, ਕਾਲਜ ਪੜ੍ਹਨ ਜਾਂਦੇ ਨੇ, ਪਰ ਕੋਈ ਵਿਰਲਾ ਸਿੱਖ ਹੈ ਜਿਹਨੂੰ ਪਤਾ ਹੋਵੇ ਅਸੀਂ ਗੁਰਦੁਆਰੇ ਕੀ ਲੈਣ ਜਾਂਦੇ, ਕਿਉਂਕਿ ਬਹੁਤੇ ਮੇਰੇ ਵਰਗੇ ਕਹਿੰਦੇ ਜੀ ਪ੍ਰਸ਼ਾਦ ਛਕਣ ਜਾਂਦੇ ਜੀ, ਗੁਰੂ ਕਾ ਲੰਗਰ ਛਕਣ ਜਾਂਦੇ ਜੀ, ਉਹ ਉੱਥੇ ਕਾਰੋਬਾਰਾਂ 'ਚ ਵਾਧੇ ਦੀ ਅਰਦਾਸ ਕਰਾਉਣ ਜਾਂਦੇ ਜੀ, ਧੀਆਂ ਪੁੱਤਰਾਂ ਦੀ ਦਾਤ ਮੰਗਣ ਜਾਂਦੇ ਜੀ।
ਮੱਥਾ ਟੇਕਣ
ਜਦੋਂ ਕਿ ਗੁਰਬਾਣੀ ਕਹਿ ਰਹੀ ਹੈ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ।
ਪਾਏ
ਅਸੀਂ ਬੱਚਿਆਂ ਨੂੰ ਸਮਝਾਉਣ ਵਾਲੇ ਖੁਦ ਨਹੀਂ ਸਮਝਦੇ ਕਿ ਗੁਰਦੁਆਰੇ ਗੁਰੂ ਦੀ ਅਕਲ ਲੈਣ ਵਾਸਤੇ ਜਾਈਦਾ, ਗੁਰੂ ਦੀ ਮੱਤ ਲੈਣ ਵਾਸਤੇ ਜਾਈਦਾ। ਗੁਰ ਕੀ ਮੱਤ ਤੂੰ ਲੈ ਇਹ ਆਣੇ, ਭਗਤ ਬਿਨਾਂ ਵੱਡੂ ਬੇਸਿਆਣੇ।
ਸਿਆਣੇ ਸਿਆਣੇ।
ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਅਸੀਂ ਗੁਰੂ ਦੇ ਕੋਲ ਜਾਂਦੇ ਹਾਂ, ਗੁਰੂ ਦੇ ਕੋਲ ਗਏ ਸੀ ਗੁਰੂ ਦਾ ਹੁਕਮ ਸੁਣਨ ਵਾਸਤੇ, ਗੁਰੂ ਦਾ ਹੁਕਮ ਮੰਨਣ ਵਾਸਤੇ। ਸਾਡਾ ਬੱਚਾ ਜਿਹੜਾ ਸਾਲਾਨਾ ਐਗਜ਼ਾਮ ਦੇ ਵਿੱਚ ਉਹ ਫੇਲ ਹੋ ਜਾਵੇ ਨਾ, ਸਾਡੇ ਸਾਰੇ ਟੱਬਰ ਨੂੰ ਇੰਝ ਹੋ ਜਾਂਦਾ ਜਿਵੇਂ ਸੱਪ ਸੁੰਘ ਗਿਆ ਹੋਵੇ। ਕੱਲਾ ਕੱਲਾ ਪੁੱਛਦੇ ਪੁੱਤ ਕੀ ਗੱਲ ਹੈ, ਪੁੱਤ ਕੀ ਗੱਲ ਹੈ।
ਤੇ ਅਸੀਂ ਇਹ ਵੀ ਕਹਿੰਦੇ, ਪੁੱਤ ਤੈਨੂੰ ਤੇ ਯੂਨੀਫਾਰਮ ਵੀ ਪੂਰੀ ਲਿਖ ਕੀਤੀ ਸੀ, ਤੈਨੂੰ ਤੇ ਸਵੇਰੇ ਉੱਠ ਕੇ ਪਰੌਂਠੇ ਵੀ ਲਾਹ ਕੇ ਦਿੰਦੇ ਸੀ, ਤੂੰ ਤੇ ਸਕੂਲ ਦੇ ਵਿੱਚ ਇੱਕ ਦਿਨ ਵੀ ਐਬਸੈਂਟ ਨਹੀਂ, ਕਾਰਨ ਕੀ ਹੈ? ਤੇ ਬੱਚਾ ਸਹਿਜੇ ਜੇ ਆਪਣੇ ਦਾਦੀ ਦਾਦੇ ਨੂੰ ਕਹਿ ਦੇਵੇ, ਕਿਉਂਕਿ ਜ਼ਿਆਦਾ ਪਿਆਰ ਜਿਹੜਾ ਦਾਦੀ ਦਾਦਾ ਕਰਦੇ ਆ ਤੇ ਕਰਨਾ ਵੀ ਚਾਹੀਦਾ, ਬੱਚਿਆਂ ਨੂੰ ਵੀ ਉਹਨਾਂ ਤੋਂ ਦੂਰ ਨਹੀਂ ਕਰਨਾ ਚਾਹੀਦਾ।
ਜੀ ਹੂੰ
ਤੇ ਬੱਚੇ ਸਹਿਜੇ ਜੇ ਕਹਿ ਦਿੰਦੇ ਜੀ ਅਸੀਂ ਸਕੂਲ ਜਾਂਦੇ ਸੀ ਪਰ ਅਸੀਂ ਤੇ ਆਪਣੇ ਪ੍ਰਿੰਸੀਪਲ ਨੂੰ ਗੁੱਡ ਮਾਰਨਿੰਗ ਕਹਿ ਕੇ ਆ ਜਾਂਦੇ ਰਹੇ। ਉਹ ਕਹਿੰਦੇ ਉਹ ਕਮਲਿਆ ਤੈਨੂੰ ਇਹ ਨਹੀਂ ਪਤਾ ਟੀਚਰ ਨੂੰ ਗੁੱਡ ਮਾਰਨਿੰਗ ਕਹਿਣ ਨਹੀਂ ਜਾਈਦਾ, ਫਤਿਹ ਬੁਲਾਉਣ ਨਹੀਂ ਜਾਈਦਾ, ਗੁਰੂ ਨੂੰ ਗੁਰੂ ਦੀ ਗੱਲ ਮੰਨਣ ਵਾਸਤੇ ਜਾਈਦਾ, ਪੜ੍ਹਨ ਵਾਸਤੇ ਜਾਈਦਾ।
ਬਿਲਕੁਲ।
ਹੁਣ ਵੇਖੋ ਇੱਕ ਬੱਚਾ ਸਕੂਲ ਵੀ ਗਿਆ, ਇੱਕ ਵੀ ਐਬਸੈਂਟ ਨਹੀਂ, ਸਾਲਾਨਾ ਐਗਜ਼ਾਮ 'ਚ ਫੇਲ ਹੋ ਗਿਆ, ਉਹ ਵੀ ਠੀਕ ਢੰਗ ਨਾਲ ਫੇਲ ਨਹੀਂ ਹੋ ਸਕਿਆ। ਜੇ ਉਹ ਬੱਚਾ ਪਾਸ ਨਹੀਂ ਹੋਇਆ ਤੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੇਵਲ ਮੱਥਾ ਹੀ ਟੇਕੀ ਜਾਂਦੇ ਹਾਂ, ਗੁਰੂ ਦੀ ਗੱਲ ਨੂੰ ਪੜ੍ਹਦੇ ਸੁਣਦੇ ਮੰਨਦੇ ਨਹੀਂ, ਤੇ ਕੀ ਅਸੀਂ ਆਤਮਿਕ ਜੀਵਨ ਦੇ ਵਿੱਚ ਪਾਸ ਹੋ ਜਾਵਾਂਗੇ? ਇਹ ਗੱਲ ਸਾਨੂੰ ਸਮਝਣ ਦੀ ਇਹ ਲੋੜ ਹੈ।
ਜੀ ਜੀ।
ਦੂਜੀ ਗੱਲ ਇਹ ਦੋਹਰਾ ਹੈ, ਸਾਡੇ ਕੇਵਲ ਸਿੱਖਾਂ ਨੂੰ ਨਹੀਂ ਗੈਰ ਸਿੱਖਾਂ ਨੂੰ ਵੀ ਯਾਦ ਹੈ, ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਬਿਲਕੁਲ
ਜੇ ਅਸੀਂ ਗੁਰਸਿੱਖ ਹਾਂ, ਗੁਰੂ ਨੂੰ ਸਮਰਪਿਤ ਹਾਂ, ਤੇ ਗੁਰੂ ਕਾ ਸਿੱਖ ਜਿਹੜਾ ਗੁਰੂ ਨਾਨਕ ਦੇਵ ਜੀ ਕਹਿੰਦੇ, ਮੈਂ ਨਹੀਂ ਕਹਿੰਦਾ, ਅਸੀਂ ਮੜੀਆਂ ਦੇ ਪੁਜਾਰੀ ਨੂੰ ਦੁਵਿਧਾ ਨਾ ਪੜੂ, ਹਰ ਬਿਨ ਹੋਰ ਨਾ ਪੂਜੂ, ਮੜੇ ਮਸਾਨ ਨਾ ਜਾਈ।
ਜੀ
ਮਾਫ ਕਰ ਦੇਣਾ, ਸਾਰੀ ਦੀ ਸਾਰੀ ਜਿਹੜੀ ਇਹ ਘਾਟ ਹੈ ਨਾ ਸਾਡੀ ਇਸ ਗੱਲ ਤੋਂ ਹੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਨਾਲ ਪੜ੍ਹਿਆ ਹੀ ਨਹੀਂ।
ਬਿਲਕੁਲ। ਬਹੁਤ ਬਹੁਤ ਧੰਨਵਾਦ ਗਿਆਨੀ ਨਿਸ਼ਾਨ ਸਿੰਘ ਜੀ ਇਸ ਬਹੁਤ ਹੀ ਵਧੀਆ ਵਿਸ਼ੇ ਤੇ ਸਾਡੇ ਨਾਲ ਵਿਚਾਰ ਕਰਨ ਦੇ ਲਈ ਔਰ ਪ੍ਰੋਗਰਾਮ ਬਾਣੀ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।